ਆ ਲ ਆ ਗਈ ਹੋ ਗਿਆ ਆ ਗਈ ਆ ਲ ਆ ਇਹ ਫਿਊ ਮੂਮੈਂਟਸ ਲੇਟਰ ਇਹ ਇੱਕ ਉਹ ਮੋਟਰਸਾਈਕਲ ਆ ਜਿਹੜਾ ਫੇਸਬੁੱਕ ਦੇ ਉੱਪਰ ਇਹਨਾਂ ਨੇ ਸਟੰਟ ਮਾਰਦਿਆਂ ਮਾਰਦਿਆਂ ਇਹਦੀ ਜਿਹੜੀ ਵੀਡੀਓ ਬਣਾ ਕੇ ਪਾਈ ਸੀਗੀ ਇਹਦੇ 'ਚ ਲਿਖਿਆ ਆ ਸਭ ਆ ਹੀ ਬਦਲੇ ਆ ਦਿਮਾਗ ਹੋ ਗਈ ਆ ਵਾਕਿਆ ਗੱਲ ਠੀਕ ਆ ਆ ਕੱਚੀ ਜਿਹਦੀ ਨੰਬਰ ਪਲੇਟ ਆ ਦੇਖਿਓ ਨੰਬਰ ਪਲੇਟ ਨੇ ਕੀ ਕੀਤਾ ਐਦਾਂ ਲਾਈ ਆ ਇਹ ਖਿੱਚ ਲੈਂਦੇ ਆ ਜਦੋਂ ਲੋਡ ਪੈਂਦੀ ਆ ਉਦੋਂ ਲਾ ਲੈਂਦੇ ਆ ਠੀਕ ਹੈ ਜੀ ਇਹ ਬੱਚੇ ਆਪਾਂ ਉਪਰ ਵਾਲਿਆ ਦੀ ਉਹਨੇ ਨਾਲ ਗੱਲਬਾਤ ਕਰਦੇ ਆ। ਅਰੇ ਵੀ ਤੋ ਰੁਕੋ। ਕਲਾਈਮੈਕਸ ਅਭੀ ਬਾਕੀ। ਇਹ ਕਾਕਾ ਸਟੰਟ ਮਾਰ ਰਿਹਾ ਤੇ ਮੋਟਰਸਾਈਕਲ ਇਹਦਾ ਇੰਨੀ ਰੇਸ ਦੇਤੀਏ ਨੇ ਕਿ ਮੋਟਰਸਾਈਕਲ ਖੜਾ ਹੋ ਗਿਆ। ਠੀਕ ਆ? ਉਹਦੇ ਵਿੱਚ ਇਹਨੇ ਗੀਤ ਲਾਇਆ। ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਹਣ ਤੂੰ ਜਦੋਂ ਫੜਿਆ ਗਿਆ, ਤੂੰ ਹੁਣ ਵੇਂਦਾ ਵੀ ਇਹ ਕੀ ਬਣ ਗਿਆ? ਇਹ ਕੀ ਬਣ ਗਿਆ? ਇਹਨਾਂ ਬੱਚਿਆਂ ਨੂੰ ਅੱਗੇ ਸਮਝਾ ਲਓ। ਇਹਦਾ ਇਹ ਗਿਫਟ ਆ। ਉਹ ਅਸੀਂ ਬਣਾ ਲਿਆ। ਉਹ ਤੁਹਾਨੂੰ ਦੇਨੇ ਆ ਤੇ ਮੋਟਰਸਾਈਕਲ ਜਿਹੜਾ ਇਹ ਬੰਦ ਕਰ ਰਹੇ ਆ ਨਾ ਇਹਦੇ ਕੋਈ ਕਾਗਜ਼ ਹੈ ਨਾ ਕੋਈ ਪੱਤਾ ਇਹਨੂੰ ਅਸੀਂ ਬੰਦ ਕਰ ਦੇ ਠੀਕ ਹੈ ਕਾਗਜ਼ ਪੱਤੋਂ ਦਿਖਾਓ ਇਹ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ ਜਿਹੜੀ ਹਰਕਤਾਂ ਤੁਸੀਂ ਕਰਦੇ ਜੇ ਕਿ ਤੁਹਾਡੀਆਂ ਨਾਕਾਬਲੇ ਬਰਦਾਸ਼ਤ ਸਾਡੀ ਟੀਮ ਤਿੰਨ ਦਿਨ ਹੋ ਗਿਆ ਇਸ ਮੋਟਰਸਾਈਕਲ 'ਤੇ ਮਗਨ ਲੱਗੇ ਪਹਿਲਾਂ ਹੋਰ ਪਿੰਡ ਦੇ ਵਿੱਚ ਗਏ ਆ ਉੱਥੋਂ ਡਿਸਕਲ ਤੋਂ ਹੋਣ ਕਰਕੇ ਨਹੀਂ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਤੁਹਾਡੇ ਪਿੰਡ ਗਏ ਫੋਨ ਕਰਕੇ ਸਵੇਰੇ 4:00 ਵਜੇ ਨਿਕਲੀ ਮੇਰੀ ਟੀਮ ਤੁਹਾਨੂੰ ਪਲੀਜ਼ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਨਾ ਭਈ ਇਹਨਾਂ ਹਰਕਤਾਂ ਤੋਂ ਬਾਹਰ ਆ ਜਾਓ ਨਾਕਰਾਂ ਵੇ ਜੀ ਤੁਹਾਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਏਗਾ ਥੈਂਕ ਯੂ